ਦੀਪ ਸਿੰਘ ਦੇ ਗੁਰਦੁਆਰੇ ਦਾ ਵੀ ਮੈਡਲ ਹੈ, ਛੇਵੀਂ ਕਲਾਸ ਹੈ, ਚੱਲ ਰਹੀ ਹੈ। ਨਵਜੋਤ ਕੌਰ ਪੁੱਤਰੀ ਜਸਵਿੰਦਰ ਸਿੰਘ, ਬਸਤੀ ਘੁੰਮਣ ਸ਼ਾਹ, ਇਹਦਾ ਵੀ ਮੈਡਲ ਹੈ। ਨਵਜੋਤ ਕੌਰ ਪੁੱਤਰੀ ਜਸਵਿੰਦਰ ਸਿੰਘ, ਬਸਤੀ ਘੁੰਮਣ ਸ਼ਾਹ, ਇਹਦਾ ਵੀ ਮੈਡਲ ਹੈ। ਛੇਵੀਂ ਕਲਾਸ ਚੱਲ ਰਹੀ ਹੈ ਭਾਈ, ਸੱਤਵੀਂ ਵਾਲੇ ਕੋ ਤਿਆਰ ਹੋ। ਸੁਖ ਸੁਖਮਾਨ ਸਿੰਘ ਪੁੱਤਰ ਭਗਵਾਨਪੁਰਾ, ਇਹਦਾ ਮੈਡਲ ਹੈ।
ਵਾਹਿਗੁਰੂ ਸਾਹਿਬ।
ਸੁਖਮਨ ਸਿੰਘ ਪੁੱਤਰ ਸੁਰਿੰਦਰਪਾਲ ਸਿੰਘ, ਭਗਵਾਨਪੁਰੇ ਤੋਂ, ਇਹਦਾ ਮੈਡਲ ਹੈ। ਨਵਜੋਤ ਕੌਰ ਪੁੱਤਰੀ ਅਮਨਦੀਪ ਸਿੰਘ, ਇਹਦੀ ਕਾਪੀ ਹੈ, ਗੋਬਿੰਦ ਨਗਰੀ। ਨਵਜੋਤ ਕੌਰ ਪੁੱਤਰੀ ਅਮਨਦੀਪ ਸਿੰਘ, ਗੋਬਿੰਦ ਨਗਰੀ, ਇਹਦੀ ਕਾਪੀ ਹੈ। ਅਗਮਜੋਤ ਸਿੰਘ ਮੈਡਲ ਹੈ, ਸੰਦੀਪ ਸਿੰਘ ਪਿਤਾ ਦਾ ਨਾਮ ਹੈ, ਗੁਰਦੁਆਰਾ ਸਿੰਘ ਸਭਾ ਫਾਰਮ ਭਰਿਆ ਸੀ ਇਸਨੇ।
ਸਤਿ ਸ਼੍ਰੀ ਅਕਾਲ।
ਅਮਨਦੀਪ ਸਿੰਘ ਪੁੱਤਰ ਜਰਨੈਲ ਸਿੰਘ, ਨਾਨਕ ਮੰਨੇਵਾਲਾ ਰੋਡ, ਇਹਦੇ ਕਾਪੀ ਹੈ। ਅਮਨਦੀਪ ਸਿੰਘ ਜਰਨੈਲ ਸਿੰਘ, ਪਿਤਾ ਦਾ ਨਾਮ ਮੰਨੇਵਾਲਾ ਰੋਡ, ਇਹਦੀ ਕਾਪੀ ਹੈ, ਇਹਦੀ ਕਾਪੀ ਹੈ। ਅਸੀਸ ਕੌਰ ਪੁੱਤਰੀ ਮਨਿੰਦਰ ਸਿੰਘ, ਦਸ਼ਮੇਸ਼ ਨਗਰ, ਇਹਦੀ ਕਾਪੀ ਹੈ। ਨਕਸ਼ਵੀਰ ਪੁੱਤਰ ਓਮ ਪ੍ਰਕਾਸ਼, ਇਹਦਾ ਮੈਡਲ ਹੈ, ਭਾਈ ਮਤੀਦਾਸ ਕਲੋਨੀ। ਨਕਸ਼ਵੀਰ ਮੈਡਲ ਹੈ, ਪਿਤਾ ਦਾ ਨਾਮ ਓਮ ਪ੍ਰਕਾਸ਼, ਭਾਈ ਮਤੀਦਾਸ ਕਲੋਨੀ। ਅੱਗੋਂ ਨਰਿੰਦਰ ਸਿੰਘ ਛੋਟਾ ਸਨਮਾਨ ਚਿੰਨ੍ਹ ਹੈ, ਪਿਤਾ ਦਾ ਨਾਮ ਸੁਖਵਿੰਦਰ ਸਿੰਘ, ਸ਼ਹੀਦ ਭਗਤ ਸਿੰਘ ਨਗਰ, ਸ਼ਹੀਦ ਭਗਤ ਸਿੰਘ ਕਲੋਨੀ, ਬਾਬਾ ਦੀਪ ਸਿੰਘ ਗੁਰਦੁਆਰੇ ਦੇ ਨਜ਼ਦੀਕ। ਨਰਿੰਦਰ ਸਿੰਘ ਛੋਟਾ ਸਨਮਾਨ ਚਿੰਨ੍ਹ ਹੈ, ਸੁਖਵਿੰਦਰ ਸਿੰਘ ਪਿਤਾ ਦਾ ਨਾਮ ਹੈ, ਸ਼ਹੀਦ ਭਗਤ ਸਿੰਘ ਕਲੋਨੀ।
ਸਤਿ ਸ਼੍ਰੀ ਅਕਾਲ।
ਅਬਜੋਤ ਅਬਜੋਤ ਕੌਰ ਹੈ ਸ਼ਾਇਦ, ਪਿਤਾ ਦਾ ਨਾਮ ਜਗੀਰ ਸਿੰਘ, ਇਹਦਾ ਮੈਡਲ ਹੈ, ਗਾਂਧੀ ਨਗਰ, ਗਾਂਧੀ ਨਗਰ। ਅਬਜੋਤ ਕੌਰ, ਪਿਤਾ ਦਾ ਨਾਮ ਜਗੀਰ ਸਿੰਘ, ਮੈਡਲ ਹੈ। ਅੱਗੋਂ ਅੰਸ਼। ਤੁਸੀਂ ਜਕਾਰੇ ਨਾ ਛੱਡੋ, ਫਿਰ ਟਾਈਮ ਜ਼ਿਆਦਾ ਲੱਗੇਗਾ, ਦੇਖ ਲਓ।
ਹਾਂ।
ਸਾਨੂੰ ਕੋਈ ਤਾਂ ਨਹੀਂ, ਸੇਵਾਦਾਰ ਨੂੰ ਪੁੱਛ ਲਓ ਨਾ ਕਰ ਜਕਾਰੇ ਛੱਡਣਾ ਹੀ ਛੱਡਣਾ। ਅੰਸ਼।